ਕੀ ਆ ਪ੍ਰੋਗਰਾਮ ਹੈ ਬੇਸਿਕਲੀ ਕੀ ਕਹਿੰ ਸਕਦੇ ਆ ਅ ਅੱਜ ਪੰਜਾਬ ਸਰਕਾਰ ਵੱਲੋਂ ਇੱਕ ਵਿਸ਼ੇਸ਼ ਸਾਡਾ ਜਿਹੜਾ ਪ੍ਰੋਗਰਾਮ ਸੀ ਹਨਰਸ ਕਿਹ ਸਕੂਲਸ ਨੂੰ ਲੈ ਕੇ ਜੁਲਾਈ ਇਸ ਸਾਲ ਤੋਂ ਅਸੀਂ ਇਹ ਸਕੂਲਸ ਸ਼ੁਰੂ ਕੀਤੇ ਆ ਪੰਜਾਬ ਦੇ ਵਿੱਚ 40 ਸਕੂਲ ਜਿੱਥੇ ਚਾਰ ਉਹ ਟ੍ਰੇਡਾਂ ਜੋ ਆਮ ਲੋੜ ਹੈ ਜਿਨ੍ਹਾਂ ਨੂੰ ਅੱਜ ਸੋਸਾਇਟੀ ਨੂੰ ਲੋੜ ਹੈ ਹਾਈ ਡਿਮਾਂਡ ਹੈ ਜਿਦੇ ਵਿੱਚ ਉਹ ਡਿਜ਼ਾਈਨ ਐ ਡਿਜੀਟਲ ਮਾਰਕੀਟਿੰਗ ਐ ਬਿਊਟੀ ਐਂਡ ਵੈਲਨੈਸ ਐ ਹੈਲਥ케ਅਰ ਐ ਬੈਂਕਿੰਗ ਫਾਈਨੈਂਸ ਸੈਕਟਰ ਇੰਸ਼ੋਰੈਂਸ ਐ ਜਿਹੜੀ ਅਗਲੇ 10-15 ਸਾਲ ਤੱਕ ਹਿਊਜ ਡਿਮਾਂਡ ਆਉਗੀ ਤਾਂ ਸਾਡਾ ਮਕਸਦ ਹੈ ਕਿ ਸਾਡੇ ਕੋਲ ਬੱਚਾ 11ਵੀਂ ਚ ਜਾਵੇ ਜਿੱਥੇ ਅਸੀਂ ਬੱਚੇ ਸਾਇੰਟਿਸਟ ਇੰਜੀਨੀਅਰਸ ਲਾਇਰਸ ਜਰਨਲਿਸਟ ਬਣਾਣੇ ਹਨ ਡਾਕਟਰਸ ਬਣਾਣੇ ਹਨ ਉੱਥੇ ਨਾਲ-ਨਾਲ ਹਰ ਇੱਕ ਬੱਚਾ ਸਾਡੇ ਕੋਲ ਹਰ ਸਾਲ 12ਵੀਂ ਚ ਲਗਭਗ 2.5 ਲੱਖ ਤੋਂ ਵੱਧ ਬੱਚਾ ਆਂਦਾ ਹੈ ਤਾਂ ਹਰ ਇੱਕ ਬੱਚਾ ਹੁਣ ਹਰ ਕੋਈ ਤਾਂ ਇੰਜੀਨੀਅਰ ਨਹੀਂ ਬਣ ਸਕਦਾ ਪਰ ਹਰ ਕਿਸੇ ਨੂੰ ਆਪਣੀ ਜ਼ਿੰਦਗੀ ਜਿਹੜੀ ਇੱਕ ਮਿਨਿਮਮ ਸਟੈਂਡਰਡ ਆਫ ਲਿਵਿੰਗ ਮਿਲ ਸਕੇ ਇੱਕ ਚੰਗੀ ਨੌਕਰੀ ਮਿਲ ਸਕੇ ਤਾਂ ਇਹ ਚਾਰ ਟ੍ਰੇਡ ਸ਼ੁਰੂ ਕੀਤੀਆਂ ਨੇ ਤੇ ਚਾਰੋਂ ਟ੍ਰੇਡਸ ਨੂੰ ਜਿਹੜੇ ਇਹਨਾਂ ਦੇ ਟ੍ਰੇਡ ਐਕਸਪਰਟਸ ਹੈ ਜਿਵੇਂ ਹੈਲਥ케ਅਰ ਮੈਕਸ ਕਰ ਦੇ ਨਾਲ ਪਾਰਟਨਰ ਹੈ ਬਿਊਟੀ ਐਂਡ ਵੈਲਨੈਸ ਇਸ ਓਰੀਨ ਇਸ ਪਾਰਟਨਰ ਬੈਂਕਿੰਗ ਫਾਈਨੈਂਸ ਲੇਬਰ نیٹ ਪਾਰਟਨਰ ਹੈ ਤਾਂ ਇਹ ਅੱਜ ਜਿਵੇਂ ਮੀਡੀਆ ਜੇ ਕਿਤਨੋਂ ਹੀ ਡਿਜੀਟਲ ਡਿਜ਼ਾਈਨ ਦੇ ਵਿੱਚ ਕਿੰਨੇ ਗ੍ਰਾਫਿਕ ਡਿਜ਼ਾਈਨਰਸ ਕੰਟੈਂਟ ਡਾਇਰੈਕਟਰਸ ਦੀ ਲੋੜ ਹੈ ਸੁੱਤ ਪੰਜਾਬੀ ਲਿਖਣ ਵਾਲਾ ਨਹੀਂ ਮਿਲ ਪਾ ਰਿਹਾ ਤਾਂ ਉਹ ਵੀਅਰ ਕ੍ਰੀਏਟਿੰਗ ਅ ਮਾਰਕੀਟ ਤੇ ਅੱਜ ਉਸ ਦੀ ਸ਼ੁਰੂਆਤ ਹੋਈ ਹੈ ਜਿਹੜੇ ਜਿਹੜੇ ਟੀਚਰਸ ਨੇ ਸਿਲੇਬਸ ਬਣਾਇਆ ਉਹਨੂੰ ਸਾਰਿਆਂ ਨੂੰ ਫੈਸਿਲਿਟੇਟ ਕੀਤਾ ਤੇ ਨਾਲ ਹੀ ਕੱਲ ਨੂੰ ਪੰਜਾਬ ਦੇ ਵਿੱਚ ਮੈਗਾ ਪੀਟੀਐਮ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਕੱਲ ਮੈਗਾ ਪੀਟੀਐਮ ਹੋਊਗੀ ਮਿਤੀ 20 ਦਸੰਬਰ ਨੂੰ ਤੇ ਨਾਲ ਹੀ ਪੇਰੈਂਟ ਵਰਕਸ਼ਾਪ ਅਸੀਂ ਇੱਕ ਵਾਰੀ ਇਸ ਵਾਰੀ ਪੀਟੀਐਮ ਚ ਇੱਕ ਹੋਰ ਚੀਜ਼ ਐਡ ਕਰ ਦਿੱਤੀ ਹੈ ਕਿ ਅਸੀਂ ਪੇਰੈਂਟ ਵਰਕਸ਼ਾਪ ਕਰਾ ਰਹੇ ਹਾਂ ਕਿ ਮਾਤਾ ਪਿਤਾ ਨੂੰ ਸਕੂਲ ਚਾ ਬੁਲਾ ਹੀ ਰਹੇ ਹਾਂ ਜਿੱਥੇ ਉਹਨਾਂ ਨੂੰ ਬੱਚੇ ਦੇ ਨਤੀਜਿਆਂ ਬਾਰੇ ਦੱਸਾਂਗੇ ਬੱਚੇ ਦੀ ਪ੍ਰੋਗਰੈਸ ਅਕੈਡੈਮਿਕ ਪ੍ਰੋਗਰੈਸ ਐਮੋਸ਼ਨਲ ਪ੍ਰੋਗਰੈਸ ਉਹਦੀ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਿਵੇਂ ਭਾਗੀਦਾਰੀ ਹੈ ਉਹਦੇ ਨਾਲ ਨਾਲ ਅਸੀਂ ਪੇਰੈਂਟਸ ਨੂੰ ਜਿਹੜਾ ਹੈ ਉਹਨਾਂ ਦੀ ਟ੍ਰੇਨਿੰਗ ਕਰਾ ਰਹੇ ਹਾਂ ਕਿ ਆਫਟਰ ਸਕੂਲ ਆਰਜ਼ ਜਦੋਂ ਬੱਚਾ ਸਕੂਲ 'ਚ ਨਹੀਂ ਹੈ ਕਿ ਬਹੁਤਾਰ ਟਾਈਮ ਬੱਚਾ ਆਪਣੇ ਘਰ ਦੇ ਘਰ ਦੇ ਵਿੱਚ ਹੁੰਦਾ ਘਰ ਦੇ ਨਾਲ ਰਹਿੰਦਾ ਉਦਾਂ ਤੁਸੀਂ ਉਸ ਵਕਤ ਉਸ ਬੱਚੇ ਨੂੰ ਕਿਵੇਂ ਤੁਸੀਂ ਹੋਰ ਬੈਟਰ ਕਰ ਸਕਦੇ ਹੋ ਤਾਂ ਉਹ ਕਰਾਂਗੇ ਕੱਲ ਸਰ ਕਿਹੜੀ ਕਲਾਸ ਤੋਂ ਇਹ ਸ਼ੁਰੂ ਹੋ ਰਹੀ ਹੈ ਜੋ ਹੁਨਰ ਸਿੱਖਿਆ ਸਕੂਲ ਜੀ 11ਵੀਂ ਤੇ 12ਵੀਂ ਚ ਐਜ਼ ਅ ਪਾਇਲਟ ਅਸੀਂ 40 ਸਕੂਲਾਂ ਚ ਸ਼ੁਰੂ ਕੀਤਾ ਤੇ ਐਡਮਿਸ਼ਨ ਇਸ ਸਾਲ ਹੋ ਗਿਆ ਇਹ ਸਾਡਾ ਪਹਿਲਾ ਬੈਚ ਇਸ ਵਕਤ ਚੱਲ ਰਿਹਾ ਸਿਲੇਬਸ ਐਕਸਟੈਂਡ ਕੀਤਾ ਗਿਆ ਜੋ ਸਿਲੇਬਸ ਦੇ ਵਿੱਚ ਟੋਟਲੀ ਟੋਟਲੀ ਨਵਾਂ ਸਿਲੇਬਸ ਇਹਦੇ ਵਿੱਚ ਟੋਟਲੀ ਨਵਾਂ ਸਮੇਂ ਮਤਲਬ ਪ੍ਰੈਕਟੀਕਲ ਸਿਲੇਬਸ ਜਾਨੀ ਜਿਹੜੀ ਅੰਗਰੇਜ਼ੀ ਹੈ ਜਿਵੇਂ ਬਾਕੀ ਜਦੋਂ ਬੱਚਾ ਪੜਦਾ ਹੈ ਲਿਟਰੇਚਰ ਪੜ ਰਿਹਾ ਤੇ ਇਸ ਵਿੱਚ ਅਸੀਂ ਇੰਗਲਿਸ਼ ਬਣਾਈ ਹੈ ਫੰਕਸ਼ਨਲ ਇੰਗਲਿਸ਼ ਉਨੇ 40% ਜਿਹੜਾ ਸਟ्रेस ਹੈ ਔਨ ਸਪੀਕਿੰਗ ਇੰਗਲਿਸ਼ ਜਾਨੀ ਉਸਪੋਕਨ ਇੰਗਲਿਸ਼ ਦੇ ਵਿੱਚ ਹੋਵੇ ਬੱਚਾ ਉਹ ਇੰਗਲਿਸ਼ ਸਪੀਕਿੰਗ ਐਕਸਲ ਕਰ ਸਕੇ ਸਪੋਕਨ ਇੰਗਲਿਸ਼ ਜਿਵੇਂ ਉਹਨੂੰ ਫਾਰਮ ਭਰਨੇ ਉਹਦੇ ਉਹਦੇ ਉੱਤੇ ਫੋਕਸ ਹੈ ਪੰਜਾਬੀ ਦੇ ਵਿੱਚ ਸੱਭਿਆਚਾਰ ਪੰਜਾਬੀ ਸ਼ੁੱਧ ਪੰਜਾਬੀ ਰੱਖਣ ਨੂੰ ਟੈਕਨੋਲੋਜੀ ਡੇਲੀ ਯੂਜ਼ ਆ ਤਾਂ ਬੜਾ ਪ੍ਰੈਕਟੀਕਲ ਸਿਲੇਬਸ ਬਣਾ ਲਿਆ ਮੰਤਰੀ ਸਕੂਲਾਂ ਚ ਐਕਸਟੈਂਡ ਕਰਨ ਵਾਲੇ ਨਹੀਂ ਨਹੀਂ ਇਹ ਸਿਰਫ ਇੱਕ ਅਸੀਂ ਅਸੀਂ ਚਾਹੁੰਦੇ ਹਾਂ ਕਿ ਹੌਲੀ ਹੌਲੀ ਇਹ ਸਕੂਲ ਥੋੜੇ ਹੋਰ ਵਧਾਰੇ ਪੰਜਾਬ ਦੇ ਵਿੱਚ ਹਰ ਬਲੌਕ ਚ ਇੱਕ ਸਕੂਲ ਐਦਾਂ ਦਾ ਹੋਵੇ ਜਿੱਥੇ ਸਾਡੇ ਕੋਲ ਇਹ ਵੀ ਉਹ ਵੀ ਅਲੱਗ-ਅਲੱਗ ਕਿਸਮ ਦੇ ਸਕੂਲ ਹੈ ਸਾਡੇ ਕੋਲ ਸਕੂਲਸ ਆਫ ਐਮਿਨਸ ਨੇ ਜਿੱਦਾਂ ਦੇ ਬੱਚੇ ਦੀ ਅਕੈਡੈਮਿਕ ਕੈਪੇਬਿਲਿਟੀ ਹੈ ਉਦਾਂ ਦਾ ਹਰ ਚੀਜ਼ ਹੋਵੇ ਜਿੱਥੇ ਅਸੀਂ ਟਾਪ ਪਲੇਅਰ ਤਾਂ ਬਣਾ ਹੀ ਰਹੇ ਹਾਂ ਪਰ ਅਸੀਂ ਆਪਾਂ ਇਹ ਵੀ ਦੇਖਣਾ ਹੈ ਨਾ ਕਿ ਹਰ ਬੱਚਾ ਹੁਣ ਹਰ ਬੱਚਾ ਇੰਜੀਨੀਅਰ ਨਹੀਂ ਬਣ ਸਕਦਾ ਹਰ ਬੱਚਾ IIT ਚ ਨਹੀਂ ਜਾ ਸਕਦਾ ਹਰ ਬੱਚਾ IIM ਚ ਨਹੀਂ ਜਾ ਸਕਦਾ ਪਰ ਸਾਨੂੰ ਹਰ ਬੱਚੇ ਦੇ ਉੱਤੇ ਖਿਆਲ ਰੱਖਣਾ ਤਾਂ ਜਿਹੜੇ ਬੱਚੇ 12ਵੀਂ ਤੋਂ ਬਾਅਦ ਕਾਲਜ ਨਹੀਂ ਜਾ ਪਾਉਂਦੇ ਸੀ ਹੁਣ ਉਹ 12ਵੀਂ ਤੋਂ ਨਿਕਲਦੇ ਸਾਰੇ ਇਹਨਾਂ ਨੂੰ 25-30 ਹਜ਼ਾਰ 40 ਹਜ਼ਾਰ ਵਾਲੀ ਨੌਕਰੀ ਮਿਲ ਸਕਦੀ ਹੈ ਮੰਤਰੀ ਜੀ ਗੈਪ ਚੈਪ ਗੈਪ ਨੇ ਯੰਗ ਵਾਲਾ ਇੱਕ ਕਨਸੈਪਟ ਹੈ ਗੈਪ ਨੂੰ ਬਾਹਰਲੇ ਦੇਸ਼ਾਂ ਚ ਤੁਸੀਂ ਦੋ ਤਿੰਨ ਬੈਚਸ ਬਾਹਰ ਭੇਜੇ ਸੀਗੇ ਅਬਰਾਡ ਟੀਚਰਸ ਦੇ ਜਿਹੜਾ ਸਿੱਕ ਇਹ ਆਈਡੀਆ ਜਿਹੜਾ ਹੈ ਕਿੱਥੋਂ ਪਾਉਂਦੇ ਨਹੀਂ ਇਹ ਆਈਡੀਆ ਇੱਥੋਂ ਆਇਆ ਜਦੋਂ ਅਸੀਂ ਡਾਟਾ ਦੇਖਿਆ ਜੀ ਜਦੋਂ ਮੈਂ ਹਰ ਸਾਲ ਇਹ ਦੇਖਦਾ ਸੀ ਕਿ ਮੇਰੇ ਕੋਲ 2.5 ਲੱਖ ਬੱਚੇ ਆ ਰਹੇ ਆ ਪਰ ਮੇਰੇ ਹਾਇਰ ਐਜੂਕੇਸ਼ਨ ਚਾਹੇ ਉਹ ਅਬਰਾਡ ਵੀ ਜਾ ਰਹੇ ਹੋ ਡੇਢ ਲੱਖ ਹੀ ਜਾ ਰਹੇ ਆ 1 ਲੱਖ ਬੱਚਾ ਉਹ ਕਿੱਥੇ ਉਹ ਕੀ ਕਰ ਰਿਹਾ ਜ਼ਿੰਦਗੀ ਚ ਉਹਨਾਂ ਵਿੱਚੋਂ ਚਲੋ ਕੁਝ ਬੱਚੇ ਤਾਂ ਆਉਣਗੇ ਜੋ ਆਪਣੇ ਪਰਿਵਾਰਕ ਕਿੱਤੇ ਚ ਆ ਗਏ ਕੋਈ ਆਪਣੇ ਖਾਨਦਾਨੀ ਦੁਕਾਨ ਤੇ ਬਹਿ ਗਿਆ ਫੈਕਟਰੀ 'ਚ ਬਹਿ ਗਿਆ ਪਰ ਫਿਰ ਦੇਖਿਓ ਬਹੁਤ ਸਾਰੇ ਬੱਚੇ ਨੂੰ ਜਿਹੜਾ 8-10 ਹਜ਼ਾਰ ਦੀ ਨੌਕਰੀ ਵੀ ਨਹੀਂ ਮਿਲਦੀ ਤਾਂ ਉਹ ਫਿਰ ਉਹ ਕਿਵੇਂ ਆਪਣਾ ਜੀਵਨ ਜੀਊਗਾ ਉਹਨਾਂ ਬੱਚਿਆਂ ਨੂੰ ਦੇਖਦੇ ਉੱਥੋਂ ਅਸੀਂ ਹੁਨਰ ਸਿੱਖਿਆ ਸਕੂਲਸ ਦਾ ਆਈਡੀਆ ਲੈ ਕੇ ਆਏ ਹੁਣ ਇੱਥੇ ਜਦੋਂ 12ਵੀਂ 'ਚ 12ਵੀਂ ਦੇ ਸਰਟੀਫਿਕੇਟ ਦੇ ਨਾਲ ਨਾਲ ਉਹਨੂੰ ਇੱਕ ਐਕਸਟਰਾ ਸਰਟੀਫਿਕੇਟ ਮਿਲ ਰਿਹਾ ਕਿ ਹੈਲਥ케ਅਰ ਐਕਸਪਰਟ ਹੈ ਉਹ ਕਿਸੇ ਵੀ ਹਸਪੀਟਲ ਨਰਸਿੰਗ ਹਾਊਸ ਚ ਨੌਕਰੀ ਲੈ ਸਕਦਾ ਜਾ ਕੇ ਬਿਲਕੁਲ ਕਰਾਂਗੇ ਜੀ ਮੈਂ ਫੋਕਸ ਫੋਕਸ ਵੀ ਇਹ ਹੈ ਮੇਰੇ ਯਕੀਨ ਮੰਨਿਓ ਇਹ ਡਿਜ਼ਾਈਨਡ ਹੈ ਜੇ ਅਗਰ ਇਹਨੂੰ ਪ੍ਰੈਕਟੀਕੈਲਿਟੀ ਸਾਡੇ ਟੀਚਰ ਸਹੀ ਤਰੀਕੇ ਨਾਲ ਐਗਜ਼ੀਕਿਊਟ ਕਰ ਦਿੰਨਾ ਉਲਟਾ ਕੰਪਨੀਆਂ ਭੱਜਣਗੀਆਂ ਕਿਉਂਕਿ ਜਦੋਂ ਬੰਦੇ ਨੂੰ ਕੌਨਫੀਡੈਂਸ ਹੋ ਗਿਆ ਇਹ ਚਾਰੋਂ ਕੋਰਸ ਉਹਨੇ ਜਿਨ੍ਹਾਂ ਦੀ ਹਾਈ ਡਿਮਾਂਡ ਹੈ ਅੱਜ ਹਰ ਪਿੰਡ ਦੇ ਵਿੱਚ ਕੋਈ ਨਾ ਕੋਈ ਬਿਮਾਰ ਪਿਆ ਸਾਡੇ ਕੋਲ ਫਿਜ਼ੀਓਥੈਰੇਪਿਸਟ ਨਹੀਂ ਹੈ ਸਾਡੇ ਕੋਲ ਤੁਸੀਂ ਡਿਜ਼ਾਈਨ ਚ ਦੇਖ ਲਓ ਸਾਨੂੰ ਕਿੰਨੇ ਗ੍ਰਾਫਿਕ ਡਿਜ਼ਾਈਨਰ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਰਿਹਾ ਉੱਥੇ ਲੋੜ ਹੈ ਬਿਊਟੀ ਐਂਡ ਵੈਲਨੈਸ ਦੇ ਵਿੱਚ ਹਾਈ ਡਿਮਾਂਡ ਹੈ ਬੰਦਾ ਆਪਣੇ ਘਰੇ ਸ਼ੁਰੂ ਕਰ ਸਕਦਾ ਕੰਮ ਤਾਂ ਸਾਰੇ ਕੋਰਸਿਸ ਇਦਾਂ ਦੇ ਨੇ ਕਿ ਤੁਸੀਂ ਬਹੁਤ ਮਿਨਿਮਮ ਇਨਵੈਸਟਮੈਂਟਸ ਬੱਚੇ ਆਪਣੇ ਘਰੋਂ ਵੀ ਜਿਹੜਾ ਕੰਮ ਸ਼ੁਰੂ ਕਰ ਸਕਦੇ ਹੋ ਜੋ ਜਿੱਦ ਦਾ ਵਿਦੇਸ਼ ਚ ਇੱਕ ਕਲਚਰ ਹੈ ਕਿ ਸਟੱਡੀ ਵੀ ਕਰਦੇ ਆ ਨਾਲ ਪਾਰਟ ਟਾਈਮ ਜੌਬ ਵੀ ਚੱਲਦੀ ਰਹਿੰਦੀ ਹੈ ਇੰਡੀਆ ਦੇ ਵਿੱਚ ਉਹੋ ਜਿਹਾ ਕਲਚਰ ਜਾਂ ਪੰਜਾਬ ਦੇ ਕੁਝ ਸ਼ਹਿਰੀ ਦੇ ਵਿੱਚੋਂ ਥੀਸ ਡਿਵੈਲਪ ਕਰਨ ਦੇ ਥੋੜੇ ਥੋੜੇ ਕਿ ਦਿਨ ਦੇ ਸਮੇਂ ਬੰਦਾ ਪਾਸਟੂਪਰ ਗ੍ਰੈਜੂਏਸ਼ਨ ਕਰਨ ਚਲਾ ਜਾਵੇ ਔਰ ਨਾਲ ਨਾਲ ਕੰਮ ਸ਼ਾਮ ਨੂੰ ਕਰਦਾ ਹੋਵੇ ਇਹ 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 ਉਸੀ ਤਰ੍ਹਾਂ ਕੋਸ਼ਿਸ਼ ਹੈ ਜੀ ਉਸੀ ਡਾਇਰੈਕਸ਼ਨ ਚ ਕੋਸ਼ਿਸ਼ ਹੈ ਕਿੰਨੇ ਸਕੂਲਾਂ ਦੇ ਵਿੱਚ 40 ਸਕੂਲਾਂ ਦੇ ਵਿੱਚ ਦੱਸਿਆ ਤੇ ਕੱਲ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਜਿਹੜੀ ਵੱਡੀ ਖਬਰ ਇਹ ਹੈ ਕਿ ਕੱਲ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਮੈਗਾ ਪੀਟੀਐਮ ਹੋਊਗੀ ਡਿਪਾਰਟਮੈਂਟ ਨੇ ਤਿਆਰੀਆਂ ਕਰ ਲੀਆਂ ਤੇ ਨਾਲ ਹੀ ਜਿਹੜਾ ਹੈ ਪੇਰੈਂਟ ਵਰਕਸ਼ਾਪ ਜਿਹੜੀ ਕੱਲ ਹੋਊਗੀ ਤਾਂ ਪੇਰੈਂਟਸ ਨੂੰ ਬੁਲਾਇਆ ਜਾ ਰਿਹਾ ਹੈਗਾ ਪੰਜਾਬ ਦਾ ਸਰਕਾਰ ਕਿਹਨਾਂ ਦੱਸਦੇ ਨੇ ਪੇਰੈਂਟਸ ਦੇ